ਆ ਬਾਈ ਦਾ ਚਿਹਰਾ ਵੇਖੋ, ਲੱਗਦਾ ਨਾ ਅਮਰਿੰਦਰ ਗਿੱਲ। ਇਹ ਬਾਈ social ਮੀਡੀਆ ਤੇ ਮਸ਼ਹੂਰ ਆ ਕਿ ਅਮਰਿੰਦਰ ਗਿੱਲ ਦੀ ਕਾਪੀ, ਔਰ ਇਸੇ ਬਾਈ ਦਾ ਇਨਾਮ ਜਿਹੜਾ ਉਹ ਅੱਜ ਨਿਕਲ ਆਇਆ ਲੱਖਾਂ ਰੁਪਈਆਂ ਦਾ। ਭੰਗੜੇ ਪਾਏ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ, ਮੂੰਹ ਮਿੱਠਾ ਕਰਾਇਆ ਜਾ ਰਿਹਾ, ਕਿਉਂਕਿ 15 ਲੱਖ ਰੁਪਈਆ ਨਿਕਲਿਆ ਏ, 15 ਲੱਖ। ਔਰ ਭੰਗੜੇ ਜਿਹੜੇ ਨੇ ਉਹ ਪੈ ਰਹੇ ਨੇ ਔਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਪੂਰੀ ਕਹਾਣੀ ਦੱਸਦੇ ਹਾਂ ਕਿੱਥੋਂ ਬਾਈ ਹੁਣੀ ਆਏ ਨੇ। ਔਰ ਇੱਕ ਗੱਲ ਤੁਹਾਨੂੰ ਦੱਸਦੇ ਹਾਂ, ਆ ਬਾਈ ਦਾ ਚਿਹਰਾ ਵੇਖੋ, ਲੱਗਦਾ ਨਾ ਅਮਰਿੰਦਰ ਗਿੱਲ। ਇਹ ਬਾਈ social ਮੀਡੀਆ ਤੇ ਮਸ਼ਹੂਰ ਆ ਕਿ ਅਮਰਿੰਦਰ ਗਿੱਲ ਦੀ ਕਾਪੀ, ਔਰ ਇਸੇ ਬਾਈ ਦਾ ਇਨਾਮ ਜਿਹੜਾ ਉਹ ਅੱਜ ਨਿਕਲ ਆਇਆ ਲੱਖਾਂ ਰੁਪਈਆਂ ਦਾ। ਪੂਰੀ ਗੱਲਬਾਤ ਕਰ ਲੈਣੇ ਇਹਨਾਂ ਦੀ। ਬਾਈ ਜੀ, ਨਾਮ ਕੀ ਤੁਹਾਡਾ?
ਨਾਮ ਮੇਰਾ ਗੁਰਦੇਵ ਸਿੰਘ ਹੈ ਜੀ।
ਤੇ ਅਮਰਿੰਦਰ ਗਿੱਲ ਦੀ ਕਾਪੀ ਜੀ?
ਹਾਂਜੀ, ਮੇਰੇ ਗੱਲ ਦੀ ਕਾਪੀ ਹੈ।
ਮੈਂ ਹੀ ਇਕੱਲੇ ਨੇ ਕਿਹਾ ਕਿ ਹੋਰ ਵੀ ਕਹਿੰਦੇ ਨੇ?
ਹੋਰ ਵਾਧੂ ਜਣੇ ਕਹਿੰਦੇ ਆ।
ਅੱਛਾ,
ਸਬਜ਼ੀ ਦੀ ਸ਼ੋਪ ਆ ਆਪਣੀ ਪਿੰਡੇ ਨਾ, ਸਬਜ਼ੀ ਦੀ ਸ਼ੋਪ ਆਪਣੀ, ਉੱਥੇ ਵਾਧੂ ਬਹੁਤ ਬਹੁਤ ਬੰਦੇ ਦੂਰ ਦੂਰ ਆ ਕੇ ਆਪਣੇ ਨਾਲ ਵੀਡੀਓ ਬਣਾ ਕੇ ਜਾਂਦੇ ਆ।
ਅੱਛਾ, ਤੁਹਾਡੇ ਨਾਲ ਵੀਡੀਓ ਬਣਾਉਂਦੇ ਆ?
ਹਾਂ, ਸਾਡੇ ਨਾਲ।
ਜਦੋਂ ਅਮਰਿੰਦਰ ਗਿੱਲ ਨਹੀਂ ਮਿਲਦਾ ਤਾਂ ਤੁਹਾਡੇ ਨਾਲ ਬਣਾਉਂਦੇ ਹੈ।
ਸਾਡੇ ਨਾਲ ਬਣਾਉਂਦੇ ਆ, ਬਹੁਤ ਖੁਸ਼ੀ ਨਾਲ।
ਤੁਸੀਂ ਮਿਲੇ ਜੀ ਅਮਰਿੰਦਰ ਗਿੱਲ ਨੂੰ?
ਨਹੀਂ, ਹਾਲੇ ਤੱਕ ਮਿਲੇ ਨਹੀਂ ਅਮਰ।
ਅੱਛਾ, ਕੀ ਕੰਮ ਕੀ ਕਰਦੇ ਹੋ ਬਾਈ ਜੀ?
ਸਬਜ਼ੀ ਦਾ ਕੰਮ ਕਰਦੇ ਵੀਰੇ ਅਸੀਂ।
ਅੱਛਾ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੀ ਸ਼ਕਲ ਮਿਲਦੀ ਹੈ?
ਹੂੰ।
ਕਿਸੇ ਨੇ ਆ ਕੇ ਕਿਹਾ ਭਾਈ ਫੋਟੋ ਖਿਚਾ ਲੈ, ਤੂੰ ਤਾਂ ਉਹਦੇ ਵਰਗਾ ਲੱਗਦਾ?
ਫੋਟੋ ਕਢਾ ਲਈ ਸੀ, ਵੀਡੀਓ ਪਾਉਂਦੇ ਸੀ ਨਾ ਟਕ ਟਕ ਦੇ ਉੱਤੇ, ਉਦੋਂ ਵਾਇਰਲ ਹੋ ਗਏ ਸੀਗੇ।
ਅੱਛਾ, ਟਿਕਟੌਕ ਤੇ ਕਿੰਨਾ ਕੁ ਵਾਇਰਲ ਸੀ?
ਹਾਂਜੀ, ਸੀਗੇ ਮੇਰੇ ਕੋਲੇ ਘੱਟੋ ਘੱਟ 1.5 ਲੱਖ ਫੋਲੋਅਰ ਸੀ ਆਪਣੇ।
ਅੱਛਾ, ਤੇ ਅੱਜ ਫਿਰ ਇੱਧਰ ਕਿਵੇਂ, ਮਤਲਬ ਜਲਾਲਾਬਾਦ ਦੇ ਵਿੱਚ ਕਿਵੇਂ ਆ ਗਏ?
ਹੂੰ।
ਰਹਿਣ ਵਾਲੇ ਕਿੱਥੋਂ ਦੇ ਤੁਸੀਂ?
ਅਸੀਂ ਬਠਿੰਡੇ ਦੇ ਰਹਿਣ ਵਾਲੇ ਹਾਂ।
ਇੱਧਰ ਕਿਵੇਂ, ਜਲਾਲਾਬਾਦ ਦਾ ਕੀ ਮਾਹੌਲ ਬਣ ਗਿਆ, ਇੱਥੇ ਕਿਵੇਂ ਆ ਗਏ, ਇੱਥੋਂ ਨਾਮ ਕਿਵੇਂ ਨਿਕਲ ਆਇਆ?
ਇੱਥੋਂ ਅਸੀਂ ਵਿਆਹ ਦੇ ਉੱਤੇ ਆਏ ਸੀਗੇ।
ਅੱਛਾ,
ਵਿਆਹ ਦੇ ਉੱਤੇ ਇੱਥੇ ਪਾਣੀ ਲੈਣ ਦੇ ਅਸੀਂ ਰੁਕੇ, ਜਦੋਂ ਅਸੀਂ ਵੇਖਿਆ ਸਾਹ ਹੀ ਉੱਤੇ ਵੀ 1.5 ਕਰੋੜ ਰੁਪਇਆ ਨਾਮ ਲੱਗਿਆ ਸੀਗਾ।
ਹਾਂ,
ਉਹ ਵੀ ਸਾਡੇ ਪੈਂਚਰਾਂ ਦੀ ਦੁਕਾਨ ਲੱਗੀ ਸੀ, ਉਹ ਦੇਖ ਕੇ ਤੇ ਅਸੀਂ ਲਾਟਰੀ ਪਾ ਗਏ ਇੱਥੋਂ।
ਅੱਛਾ, ਤੁਹਾਨੂੰ ਪਤਾ ਸੀ ਵੀ ਇੱਥੋਂ ਪਹਿਲਾਂ ਲੱਗਾ 1.5 ਕਰੋੜ ਦਾ?
ਹਾਂ ਹਾਂ, 1.5 ਕਰੋੜ ਰੁਪਇਆ ਲੱਗਿਆ ਸਾਨੂੰ ਪਤਾ।
ਉਹ ਕਿਵੇਂ ਪਤਾ ਲੱਗਿਆ?
ਅਸੀਂ ਵੀਡੀਓ ਦਿੰਦੇ ਰਹਿੰਦੇ ਸਾਰੀ ਦਿੰਦੇ।
ਅੱਛਾ, ਤੇ ਫਿਰ ਤੁਸੀਂ ਕਿੰਨੇ ਵਾਲੀ ਟਿਕਟ ਸੀ ਇਹ?
ਹਾਂ, ਇਹ 350 ਦੀ ਕਾਪੀ ਸੀਗੀ, 50 ਟਿਕਟਾਂ ਸੀਗੀਆਂ ਜੀ।
ਅੱਛਾ, 7 ਰੁਪਏ ਦੀ ਟਿਕਟ ਹੁੰਦੀ ਹੈ।
ਹਾਂ, 70 ਰੁਪਏ ਦੀ ਇੱਕ ਟਿਕਟ ਹੁੰਦੀ ਹੈ।
ਤੇ ਕਿੰਨੇ ਪੈਸੇ ਤੁਹਾਡੇ ਨਿਕਲੇ ਆ?
5 ਲੱਖ ਰੁਪਏ ਨਿਕਲੇ ਜੀ।
5 ਲੱਖ।
ਹਾਂਜੀ।
ਓਕੇ, ਮੁਕੇਸ਼ ਜੀ ਸਾਡੇ ਕੋਲੇ ਮੌਜੂਦ ਨੇ, ਸ਼ਾਹ ਜੀ ਲਾਟਰੀ ਏਜੰਸੀ ਜਿਹੜੀ ਇਹਨਾਂ ਦੀ ਹੈਗੀ ਆ ਮਸ਼ਹੂਰ। ਮੁਕੇਸ਼, 15 ਲੱਖ ਟੋਟਲ ਕਹਿੰਦੇ ਨਿਕਲਿਆ, 5 ਲੱਖ ਅਮਰਿੰਦਰ ਗਿੱਲ ਬਾਈ ਦਾ, ਜਾਣੀ ਕਿ ਉਹਨਾਂ ਦੀ ਕਾਪੀ ਵਾਲੇ ਬਾਈ ਦਾ ਗੁਰਦੇਵ ਦਾ ਨਿਕਲਿਆ, ਬਾਕੀ 10 ਲੱਖ ਹੀ ਦਾ ਨਿਕਲਿਆ।
10 ਲੱਖ ਰੁਪਈਆ ਉਹ ਵੀ ਕਸਟਮਰ ਲੋਕਲ ਹੀ ਆ, ਅੱਜ ਉਹਨੂੰ ਅਰਜੈਂਟ ਮੈਰਿਜ ਤੇ ਜਾਣਾ ਪੈ ਗਿਆ, ਉਹਨੇ ਵੀ ਆਣਾ ਸੀ ਤੇ ਉਹਨੂੰ ਕੱਲ੍ਹ ਬੁਲਾਵਾਂਗੇ ਫਿਰ ਆਪਾਂ।
ਹੂੰ,
10 ਲੱਖ ਉਹਨਾਂ ਨਿਕਲਿਆ ਤੇ 5 ਲੱਖ ਮੇਰੇ ਗੇਜੀ ਵੀਰ ਦਾ।
ਅੱਛਾ, ਹਾਂ, ਅੱਛਾ,
ਪਿਆਰ ਦਾ ਨਾਂ ਇਹਦਾ ਗੇਜੀ ਹੈ, ਅਮਰਿੰਦਰ ਗੱਲ ਕੀ ਕਹਿੰਦੇ ਇਹਨੂੰ, ਇਹਦਾ 5 ਲੱਖ, ਉਹਦਾ 10 ਲੱਖ ਤੇ 15 ਲੱਖ 50,000 ਢੋਲ ਸ਼ਾਹੀ ਲੋਟਰੀ ਏਜੰਸੀ ਤੋਂ 15 ਲੱਖ।
15 ਲੱਖ ਪੂਰਾ ਚਾ 1.5 ਕਰੋੜ ਵੀ ਇੱਥੋਂ ਨਿਕਲਿਆ ਸੀ।
ਬਿਲਕੁਲ ਜੀ, ਬਾਬਾ ਜੀ ਦੀ ਕਿਰਪਾ ਹੈ, ਸਾਧੂ ਦਰਬਾਰ ਦੀ, ਸੱਚੀਆਂ ਸਰਕਾਰਾਂ ਦੀ, ਨੀਤਾਂ ਨੂੰ ਮੁਰਾਦਾਂ ਨੇ, ਸੱਚੀ ਨੀਤ ਰੱਖੀ ਹੈ ਤੇ ਬਾਬਾ ਨਾਮ ਕੱਢੀ ਜਾ ਰਿਹਾ ਰੋਜ਼ ਹੀ।
ਹੂੰ
ਤੇ ਕਹਿੰਦੇ ਨੇ ਰੋਜ਼ ਨਾਮ ਕੱਢਦੇ ਸ਼ਾਹ ਜੀ ਲਾਟਰੀ ਵਾਲੇ, ਉਹ ਕਹਿੰਦੇ ਸਾਡੀ ਇੱਥੇ ਲੱਗੀ ਤੇ ਲੱਗੀ ਰਹਿਣ ਦੇ, ਲੋਕ ਠੱਗੀ ਠੱਗੀ ਰਹਿਣ ਦੇ, ਬੱਲੇ ਬੱਲੇ ਰੋਜ਼ ਹੁੰਦੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਇਹ ਤੁਹਾਡਾ ਬੇਟਾ ਬਾਈ ਜੀ?
ਹਾਂਜੀ, ਮੇਰਾ ਬੇਟਾ ਜੀ।
ਕੀ ਨਾਮ ਆ ਬੇਟਾ?
ਦੀਪ।
ਕਿੰਨੇ ਪੈਸੇ ਨਿਕਲੇ ਅੱਜ?
5 ਲੱਖ।
ਅੱਛਾ, ਵਾਹਵਾ ਮੂੰਹ ਭਰ ਕੇ ਬੋਲਿਆ, ਵੱਡਾ ਹੁੰਦਾ 5 ਲੱਖ। 5 ਲੱਖ ਵਾਹਵਾ ਹੁੰਦਾ ਨਾ। ਕੀ ਲੈਣਾ ਫਿਰ? ਕਿਹਾ ਪਾਪਾ ਨੂੰ ਵੀ ਮੈਨੂੰ ਕੀ ਲੈ ਕੇ ਦੇਣਾ? ਦੱਸੋ।
ਸਾਈਕਲ।
ਸਾਈਕਲ। ਮੰਨ ਗਿਆ ਪਾਪਾ ਕਿ ਨਹੀਂ ਮੰਨਿਆ ਕਿ ਨਹੀਂ? ਮਨਾਈਏ ਹੁਣੇ। ਕੀ ਮੰਗਦਾ ਜੀ ਮੁੰਡਾ?
ਸਾਈਕਲ ਮੰਗਦਾ, ਕਹਿੰਦਾ ਜਿਸ ਬ੍ਰੇਕਾਂ ਲੈਣਾ।
ਦੱਸੋ ਫਿਰ।
ਹਾਂ, ਜਾਂਦੇ ਲੈ ਜਾਂਗੇ, ਕੋਈ ਗੱਲ ਨਹੀਂ ਜੀ।
ਪੱਕੀ ਗੱਲ ਆ?
ਹਾਂ।
ਲੈ ਪੱਕਾ ਕਰਤਾ ਹੀ, ਵੀਡੀਓ ਬਣ ਗਈ, ਜੇ ਨਾ ਪਾਪਾ ਲੈ ਕੇ ਦੇਵੇ ਸਾਨੂੰ ਦੱਸਣਾ। ਅੱਛਾ ਫਿਰ ਬਾਈ ਜੀ, ਇਹ ਗੁਜ਼ਾਰਾ ਗੁਜੂਰਾ ਤਾਂ ਠੀਕ ਠਾਕ ਹੀ ਕਰਦਾ ਚੱਲਦਾ?
ਹਾਂ, ਚੱਲੀ ਜਾਂਦਾ।
ਨਹੀਂ ਮਤਲਬ ਜਿਵੇਂ ਸਬਜ਼ੀ ਦਾ ਕੰਮ ਤੁਸੀਂ ਕਰਦੇ ਆ ਤੇ ਮਤਲਬ ਠੀਕ ਠਾਕ ਹੀ ਹੁੰਦਾ?
ਹਾਂ, ਠੀਕ ਠਾਕ, ਮੁੱਲ ਲੈ ਕੇ ਸਬਜ਼ੀ ਵੇਚਦੇ ਅਸੀਂ।
ਅੱਛਾ, ਮੁੱਲ ਲੈ ਕੇ ਰੇਹੜੀ ਵਗੈਰਾ ਲਾਉਂਦੇ ਹੋ?
ਹਾਂ। ਹਾਂ, ਰੇਹੜੀ ਵਰਗਾ ਲਾਉਂਦੇ ਆ।
ਇਹ ਬਠਿੰਡਾ ਦੇ ਵਿੱਚ ਹੀ?
ਹਾਂ, ਬਠਿੰਡਾ ਦੇ ਵਿੱਚ ਜੀ, ਨਹਿਰਾਂ ਉੱਤੇ।
ਅੱਛਾ, ਤੇ ਹੁਣ ਕੀ ਕਰੋਗੇ 5 ਲੱਖ ਦਾ?
ਘਰ ਬਾਰ ਬਣਾਵਾਂਗੇ ਵਧੀਆ, ਬੱਚਿਆਂ ਦੀ ਪੜ੍ਹਾਈ ਤੇ ਲਾਵਾਂਗੇ ਪੈਸੇ ਚਾਰ। ਹਾਂ ਹਾਂ।
ਬਿਲਕੁਲ। ਤੇ ਇਹ ਦੋਸਤ ਮਿੱਤਰ ਨੇ ਤੁਹਾਡੇ?
ਹਾਂਜੀ, ਆ ਮੇਰਾ ਭਰਾ, ਆ ਮੇਰਾ ਰਿਸ਼ਤੇਦਾਰ ਆ।
ਹਾਂ, ਅੱਛਾ, ਭਰਾ, ਸਗਾ ਭਰਾ ਹੈ।
ਹਾਂ, ਸਗਾ ਭਰਾ ਹੈ।
ਅੱਛਾ, ਬਠਿੰਡੇ ਲਾਟਰੀ ਨਿਕਲੀ ਸੀ, ਕਹਿੰਦੇ ਦੋਸਤ ਨੇ ਪੈਸੇ ਦਿੱਤੇ ਸੀ, ਉਹ ਬਾਅਦ ਚ ਉਹ ਕਹਿੰਦੇ ਭਰਾ ਬਣ ਗਿਆ ਵੀ ਇਹ ਮੇਰੇ ਭਰਾ ਹੀ ਨੇ, ਉਹਨਾਂ ਨੇ ਪੈਸੇ ਦੇ ਕੇ ਲਾਟਰੀ ਪਾਈ ਸੀ। ਖੁਸ਼ ਜੇ ਤੁਹਾਡੇ ਭਰਾ ਦਾ ਇਨਾਮ ਲੱਗਿਆ?
ਖੁਸ਼ ਹੈ, ਬਹੁਤ ਖੁਸ਼ ਹੈ ਜੀ, ਤਾਂ ਵਾਗੋ ਵਾਗੋ ਵਾਗ ਹੈ।
ਹੈ? ਅੱਛਾ, ਹਾਂ, ਤੁਹਾਡੇ ਦੋਸਤ ਨੇ?
ਹਾਂਜੀ ਹਾਂਜੀ।
ਨਹੀਂ, ਮੇਰਾ ਸਾਡੂ ਹੈ ਜੀ ਇਹ। ਹਾਂਜੀ, ਬਹੁਤ ਖੁਸ਼ੀ ਹੈ ਜੀ, ਪੂਰੀ ਖੁਸ਼ੀ ਹੈ ਜੀ।
ਅੱਛਾ, ਕਿਵੇਂ ਫਿਰ ਖੁਸ਼ੀ? ਪੂਰੀ ਖੁਸ਼ੀ? ਅੱਛਾ, ਖੁਸ਼ ਹੋ ਕੇ ਖਾਓ ਖਾ, ਪੂਰੇ ਖੁਸ਼।
ਹਾਂ, ਖੁਸ਼।
ਲੱਡੂ ਖਵਾ ਕੇ ਮੂੰਹ ਮਿੱਠਾ ਕੀਤਾ, ਢੋਲ ਤੇ ਭੰਗੜੇ ਪਾਏ, ਪੂਰਾ ਮਾਹੌਲ ਜਿਹੜਾ ਉਹ ਇੱਥੇ ਬਣਿਆ। 5 ਲੱਖ ਦਾ ਇਨਾਮ ਇਹਨਾਂ ਦਾ ਔਰ 10 ਲੱਖ ਦਾ ਇਨਾਮ ਇੱਕ ਹੋਰ ਨਿਕਲਿਆ ਜਿਸ ਦਾ ਟਿਕਟ ਨੰਬਰ ਆ, ਸਾਰੀ ਡਿਟੇਲ ਇੱਥੇ ਮੈਂਸ਼ਨ। ਅਗਰ ਕੋਈ ਡਾਊਟ ਹੈ ਤਾਂ ਇੱਥੇ ਨੰਬਰ ਸਾਰੇ ਅਸੀਂ ਥੱਲੇ ਦਿੰਨੇ ਆ, ਤੁਸੀਂ ਕਰ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਇਹ ਸਾਰਾ ਕੁਝ। ਇਹ ਕਿਹੜੀ ਲੋਟਰੀ ਕਿਹੜੀ ਸੀਗੀ?
ਡੀਅਰ ਲੋਟਰੀ, ਦੀਵਾਨਾ ਬਣਾਤਾ ਲਾਟਰੀ ਨੂੰ ਸਾਰਿਆਂ ਨੂੰ।
ਡੀਅਰ।
Dear lottery, Punjab state lottery, Nagaland, Sikkim, ਤਿੰਨੇ ਸਟੇਟਾਂ ਦੀ ਲਾਟਰੀ ਡੀਅਰ ਲੋਟਰੀ ਚੱਲਦੀ ਹੈ ਜੀ।
ਹੂੰ
7 ਰੁਪਏ ਲਾਟਰੀ ਸੀ ਇਹ।
ਹੂੰ ਹੂੰ ਤਾਂ ਬਿਲਕੁਲ 7 ਰੁਪਈਆਂ ਦੇ ਵਿੱਚ 5 ਲੱਖ ਬਾਈ ਦਾ, 10 ਲੱਖ ਇੱਕ ਹੋਰ ਬੰਦੇ ਦਾ। ਉਹ ਵੀ ਕਹਿੰਦੇ ਅੱਜ ਵਿਆਹ ਤੇ ਗਿਆ, ਨਹੀਂ ਤਾਂ ਅੱਜ ਭੰਗੜੇ ਉਹਦੇ ਵੀ ਪਵਾ ਦੇਣੇ ਸੀ, ਪਰ ਕਹਿੰਦੇ ਵੀ ਇੱਕ ਅੱਧੇ ਦਿਨ ਚੋਂ ਆ ਜਾਂਦਾ। ਫਿਰ ਉਹ 10 ਲੱਖ ਵਾਲੇ ਦੇ ਵੀ ਭੰਗੜੇ ਇੱਥੇ ਇਸੇ ਢੋਲ ਤੇ ਇੱਥੇ ਲੱਡੂ ਖਵਾ ਕੇ ਮੂੰਹ ਮਿੱਠਾ ਕਰਾ ਕੇ ਪਾਏ ਜਾਣਗੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਸ਼ਾਹ ਜੀ ਹੁਣੀ ਕਾਫੀ ਮਸ਼ਹੂਰ ਨੇ ਜਲਾਲਾਬਾਦ ਦੇ ਵਿੱਚ। ਇਹ ਤਾਂ ਬਸ ਹੁਣ ਲੱਖਪਤੀ ਕਰੋੜਪਤੀ ਹੀ ਬਣਾਉਣ ਤੇ ਲੱਗੇ ਹੋਏ ਆ। 1.5 ਕਰੋੜ ਆ ਜੇ ਮਹੀਨਾ ਡੇਢ ਮਹੀਨਾ ਹੀ ਹੋਇਆ ਆ ਲੱਗਾ। ਇਹ ਬਾਈ ਕੰਮ ਕਰਦਾ ਸੀਗਾ, ਇਹ ਕਾਹਦਾ ਕੰਮ ਕਰਦਾ ਸੀ? ਇਹ ਪੈਂਚਰਾਂ ਦਾ ਕੰਮ ਕਰਦਾ ਸੀ।
ਪੈਂਚਰ ਲਾਉਂਦਾ ਜੀ, ਪੈਂਚਰ। ਪੱਕਾ ਪੈਂਚਰ ਲਾਇਆ ਬਾਬੇ ਨੇ ਉਹਦਾ।
ਅੱਛਾ, ਤੇ ਹੁਣ ਮਤਲਬ ਉਹਨੇ FD 1.5 crore ਦੀ ਕਰਾ ਲਈ ਹੋਣੀ।
ਹਾਂਜੀ, ਐ ਤਾਂ ਉਹਨੂੰ ਪੈਸੇ ਆਉਣ ਵਾਲਾ ਹੀ ਹੈ, ਬਸ ਤਿਆਰੀ ਤੇ ਹੈਗਾ ਮੁੰਡਾ ਤਾਂ।
ਅੱਛਾ, ਇਹ ਮਤਲਬ ਬਾਈ ਅਕਾਊਂਟ ਆਉਂਦੇ ਸਾਰੇ?
ਹਾਂਜੀ ਹਾਂਜੀ, ਸਿੱਧਾ ਡਾਇਰੈਕਟ ਉਹਦੇ ਅਕਾਊਂਟ 'ਚ ਆਊਗੀ ਜੀ, ਸਿੰਗਲ ਅਮਾਊਂਟ ਦੇ ਵਿੱਚ ਜੀ।
ਹੂੰ ਹੂੰ ਅੱਛਾ, ਮਹੀਨਾ ਡੇਢ ਮਹੀਨਾ ਲੱਗ ਜਾਂਦਾ ਇਹਦਾ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ, ਮਹੀਨਾ ਡੇਢ ਮਹੀਨਾ ਲੱਗ ਹੀ ਜਾਂਦਾ ਜੀ, ਬਸ ਪੇਮੈਂਟ ਆਉਣ ਵਾਲੀ ਤਿਆਰੀ ਤੇ ਹੈ, ਸ਼ੋਰਾ ਸ਼ੋਰਾ ਤੇ ਜੀ ਉਦੋਂ।
ਇਹ ਪਹਿਲਾਂ ਪੈਂਚਰਾਂ ਦਾ ਕੰਮ ਕਰਦਾ ਬਾਈ, ਇਹਦਾ ਨਾਮ ਨਿਕਲਿਆ। ਔਰ ਇਹ ਬਾਈ ਹੁਣੀ ਸਬਜ਼ੀ ਦੀ ਰੇਹੜੀ ਲਾਉਂਦੇ ਸੀ, ਇਹਨਾਂ ਦਾ 5 ਲੱਖ ਨਿਕਲਿਆ ਔਰ 10 ਲੱਖ ਇੱਕ ਵਿਅਕਤੀ ਦਾ ਹੋਰ ਨਿਕਲਿਆ। ਔਰ ਭੰਗੜੇ ਹੁਣ ਪਾਏ ਜਾ ਰਹੇ ਨੇ। ਬਾਈ ਦੀ ਬੜੀ ਵਧੀਆ ਸੋਚ ਆ। ਅਮਰਿੰਦਰ ਗਿੱਲ ਦੀ ਕਾਪੀ ਦਾ ਬਾਈ ਹੈਗਾ। ਬਾਈ ਕਹਿੰਦਾ ਵੀ ਮੈਂ ਆਪਦੇ ਬੱਚਿਆਂ ਦੀ ਪੜ੍ਹਾਈ ਤੇ ਤੇ ਘਰ ਤੇ ਪੈਸਾ ਲਾਉਂਗਾ। ਵਾਕਈ ਜਿੱਥੇ ਜ਼ਰੂਰਤ ਆ ਉੱਥੇ ਪੈਸਾ ਲਾਉਣਾ ਚਾਹੀਦਾ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਆ ਬਾਈ ਦਾ ਚਿਹਰਾ ਵੇਖੋ, ਲੱਗਦਾ ਨਾ ਅਮਰਿੰਦਰ ਗਿੱਲ? ਇਹ ਬਾਈ social ਮੀਡੀਆ ਤੇ ਮਸ਼ਹੂਰ ਆ ਕਿ ਅਮਰਿੰਦਰ ਗਿੱਲ ਦੀ ਕਾਪੀ, ਔਰ ਇਸੇ ਬਾਈ ਦਾ ਇਨਾਮ ਜਿਹੜਾ ਉਹ ਅੱਜ ਨਿਕਲ ਆਇਆ ਲੱਖਾਂ ਰੁਪਈਆਂ ਦਾ। ਭੰਗੜੇ ਪਾਏ ਜਾ ਰਹੇ ਨੇ, ਢੋਲ ਵਜਾਏ ਜਾ ਰਹੇ ਨੇ, ਮੂੰਹ ਮਿੱਠਾ ਕਰਾਇਆ ਜਾ ਰਿਹਾ, ਕਿਉਂਕਿ 15 ਲੱਖ ਰੁਪਈਆ ਨਿਕਲਿਆ ਏ, 15 ਲੱਖ। ਔਰ ਭੰਗੜੇ ਜਿਹੜੇ ਨੇ ਉਹ ਪੈ ਰਹੇ ਨੇ ਔਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਪੂਰੀ ਕਹਾਣੀ ਦੱਸਦੇ ਹਾਂ ਕਿੱਥੋਂ ਬਾਈ ਹੁਣੀ ਆਏ ਨੇ। ਔਰ ਇੱਕ ਗੱਲ ਤੁਹਾਨੂੰ ਦੱਸਦੇ ਹਾਂ, ਆ ਬਾਈ ਦਾ ਚਿਹਰਾ ਵੇਖੋ, ਲੱਗਦਾ ਨਾ ਅਮਰਿੰਦਰ ਗਿੱਲ? ਇਹ ਬਾਈ social ਮੀਡੀਆ ਤੇ ਮਸ਼ਹੂਰ ਆ ਕਿ ਅਮਰਿੰਦਰ ਗਿੱਲ ਦੀ ਕਾਪੀ, ਔਰ ਇਸੇ ਬਾਈ ਦਾ ਇਨਾਮ ਜਿਹੜਾ ਉਹ ਅੱਜ ਨਿਕਲ ਆਇਆ ਲੱਖਾਂ ਰੁਪਈਆਂ ਦਾ। ਪੂਰੀ ਗੱਲਬਾਤ ਕਰ ਲੈਣੇ ਇਹਨਾਂ ਦੀ। ਬਾਈ ਜੀ, ਨਾਮ ਕੀ ਤੁਹਾਡਾ?
ਨਾਮ ਮੇਰਾ ਗੁਰਦੇਵ ਸਿੰਘ ਹੈ ਜੀ।
ਤੇ ਅਮਰਿੰਦਰ ਗਿੱਲ ਦੀ ਕਾਪੀ ਜੀ?
ਹਾਂਜੀ, ਮੇਰੇ ਗੱਲ ਦੀ ਕਾਪੀ ਹੈ।
ਮੈਂ ਹੀ ਇਕੱਲੇ ਨੇ ਕਿਹਾ ਕਿ ਹੋਰ ਵੀ ਕਹਿੰਦੇ ਨੇ?
ਹੋਰ ਵਾਧੂ ਜਣੇ ਕਹਿੰਦੇ ਆ।
ਅੱਛਾ।
ਸਬਜ਼ੀ ਦੀ ਸ਼ੋਪ ਆ ਆਪਣੀ ਬਠਿੰਡੇ ਨਾ, ਸਬਜ਼ੀ ਦੀ ਸ਼ੋਪ ਆਪਣੀ। ਉੱਥੇ ਵਾਧੂ ਬਹੁਤ ਬਹੁਤ ਬੰਦੇ ਦੂਰ ਦੂਰ ਆ ਕੇ ਆਪਣੇ ਨਾਲ ਵੀਡੀਓ ਬਣਾ ਕੇ ਜਾਂਦੇ ਆ।
ਅੱਛਾ, ਤੁਹਾਡੇ ਨਾਲ ਵੀਡੀਓ ਬਣਾਉਂਦੇ ਆ?
ਹਾਂ, ਸਾਡੇ ਨਾਲ।
ਜਦੋਂ ਅਮਰਿੰਦਰ ਗਿੱਲ ਨਹੀਂ ਮਿਲਦਾ ਤਾਂ ਤੁਹਾਡੇ ਨਾਲ ਬਣਾਉਂਦੇ ਆ?
ਸਾਡੇ ਨਾਲ ਬਣਾਉਂਦੇ ਆ, ਬਹੁਤ ਖੁਸ਼ੀ ਨਾਲ।
ਤੁਸੀਂ ਮਿਲੇ ਜੀ ਅਮਰਿੰਦਰ ਗਿੱਲ ਨੂੰ?
ਨਹੀਂ, ਹਾਲੇ ਤੱਕ ਮਿਲੇ ਨਹੀਂ ਅਮਰ।
ਅੱਛਾ, ਕੀ ਕੰਮ ਕੀ ਕਰਦੇ ਹੋ ਬਾਈ ਜੀ?
ਸਬਜ਼ੀ ਦਾ ਕੰਮ ਕਰਦੇ ਵੀਰੇ ਅਸੀਂ।
ਅੱਛਾ, ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੀ ਸ਼ਕਲ ਮਿਲਦੀ ਹੈ?
ਹੂੰ।
ਕਿਸੇ ਨੇ ਆ ਕੇ ਕਿਹਾ ਭਾਈ ਫੋਟੋ ਖਿਚਾ ਲੈ, ਤੂੰ ਤਾਂ ਉਹਦੇ ਵਰਗਾ ਲੱਗਦਾ?
ਫੋਟੋ ਕਢਾ ਲਈ ਸੀ, ਵੀਡੀਓ ਪਾਉਂਦੇ ਸੀ ਨਾ ਟਿਕਟੋਕ ਦੇ ਉੱਤੇ, ਉਦੋਂ ਵਾਇਰਲ ਹੋ ਗਏ ਸੀਗੇ।
ਅੱਛਾ, ਟਿਕਟੌਕ ਤੇ ਕਿੰਨਾ ਕੁ ਵਾਇਰਲ ਸੀ?
ਹਾਂਜੀ। ਸੀਗੇ ਮੇਰੇ ਕੋਲ ਘੱਟੋ ਘੱਟ 1.5 ਲੱਖ ਫੋਲੋਅਰ ਸੀ ਆਪਣੇ।
ਅੱਛਾ, ਤੇ ਅੱਜ ਫਿਰ ਇੱਧਰ ਕਿਵੇਂ, ਮਤਲਬ ਜਲਾਲਾਬਾਦ ਦੇ ਵਿੱਚ ਕਿਵੇਂ ਆ ਗਏ?
ਹੂੰ।
ਰਹਿਣ ਵਾਲੇ ਕਿੱਥੋਂ ਦੇ ਤੁਸੀਂ?
ਅਸੀਂ ਬਠਿੰਡੇ ਦੇ ਰਹਿਣ ਵਾਲੇ ਆ।
ਇੱਧਰ ਕਿਵੇਂ, ਜਲਾਲਾਬਾਦ ਦਾ ਕੀ ਮਾਹੌਲ ਬਣ ਗਿਆ, ਇੱਥੇ ਕਿਵੇਂ ਆ ਗਏ, ਇੱਥੋਂ ਨਾਮ ਕਿਵੇਂ ਨਿਕਲ ਆਇਆ?
ਇੱਥੋਂ ਅਸੀਂ ਵਿਆਹ ਦੇ ਉੱਤੇ ਆਏ ਸੀਗੇ।
ਅੱਛਾ,
ਵਿਆਹ ਦੇ ਉੱਤੇ ਇੱਥੇ ਪਾਣੀ ਲੈਣ ਦੇ ਅਸੀਂ ਰੁਕੇ, ਜਦੋਂ ਅਸੀਂ ਵੇਖਿਆ ਸਾਹ ਹੀ ਉੱਤੇ ਵੀ 1.5 ਕਰੋੜ ਰੁਪਇਆ ਇਨਾਮ ਲੱਗਿਆ ਸੀਗਾ।
ਹਾਂ,
ਉਹ ਵੀ ਸਾਡੇ ਪੈਂਚਰਾਂ ਦੀ ਦੁਕਾਨ ਲੱਗੀ ਸੀ, ਉਹ ਦੇਖ ਕੇ ਤੇ ਅਸੀਂ ਲਾਟਰੀ ਪਾ ਗਏ ਇੱਥੋਂ।
ਅੱਛਾ, ਤੁਹਾਨੂੰ ਪਤਾ ਸੀ ਵੀ ਇੱਥੋਂ ਪਹਿਲਾਂ ਲੱਗਾ?